ਹਾਲ। ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤੇ ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਔਰ ਵਾਹਿਗੁਰੂ ਜੀ ਕੀ ਫਤਿਹ। ਆਪ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਦੇ ਦਰਸ਼ਨ ਦੀਦਾਰ ਕਰ ਰਹੇ ਹੋ। ਇਸ ਸਥਾਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦੇਖ ਰੇਖ ਹੇਠ ਸਾਲਾਨਾ ਜੋੜ ਮੇਲਾ ਬੜੇ ਪਿਆਰ ਉਤਸ਼ਾਹ ਦੇ ਨਾਲ ਸਿੱਖ ਸੰਗਤਾਂ ਮਨਾ ਰਹੀਆਂ ਨੇ। ਔਰ ਸਾਲਾਨਾ ਜੋੜ ਮੇਲੇ ਦੇ ਸੰਬੰਧ ਵਿੱਚ ਅੱਜ 8 ਵਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਨਗਰ ਕੀਰਤਨ ਰਵਾਨਾ ਹੋਣਾ ਹੈ। ਇਹ ਦੱਸਣਾ ਜ਼ਰੂਰੀ ਬਣਦਾ ਹੈ ਕਿ ਜਿਸ ਦਿਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮਹਿਲ ਸਨਮਾਨਯੋਗ ਮਾਤਾ ਗੰਗਾ ਜੀ ਇਸ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਤੇ ਮਿੱਸੇ ਪ੍ਰਸ਼ਾਦੇ, ਲੱਸੀ, ਗੰਢੇ ਆਦਿ ਲੈ ਕੇ ਆਏ। ਬਾਬਾ ਬੁੱਢਾ ਸਾਹਿਬ ਜੀ ਨੇ ਅਰਦਾਸ ਕੀਤੀ ਔਰ ਅਗਲੇ ਸਾਲ ਹੀ ਗੁਰੂ ਅਰਜਨ ਦੇਵ ਜੀ ਦੇ ਗ੍ਰਹਿ ਸਨਮਾਨਯੋਗ ਮਾਤਾ ਗੰਗਾ ਜੀ ਦੀ ਕੁੱਖ ਤੋਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਸੋ ਕਹਿਣ ਤੋਂ ਮੁਰਾਦ, ਜਿਸ ਦਿਨ ਬਾਬਾ ਬੁੱਢਾ ਸਾਹਿਬ ਜੀ ਨੇ ਅਰਦਾਸ ਕੀਤੀ ਸੀ, ਉਸ ਦਿਨ ਦੀ ਇਤਿਹਾਸਕ ਮਹੱਤਤਾ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਸਾਲਾਨਾ ਜੋੜ ਮੇਲਾ ਹਰ ਸਾਲ ਬੜੇ ਪਿਆਰ ਉਤਸ਼ਾਹ ਦੇ ਸਹਿਤ ਸਜਾਇਆ ਜਾ ਰਿਹਾ ਹੈ। ਔਰ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹਾਂਗਾ ਆਪ ਜੀ ਨੂੰ ਵੀ ਕਿ ਵੱਧ ਤੋਂ ਵੱਧ ਇਹ ਜੋ ਨਗਰ ਕੀਰਤਨ ਦੇ ਵਿੱਚ ਪਹੁੰਚਣ ਵਾਲੀਆਂ ਸੰਗਤਾਂ ਨੇ ਜਾਂ ਸਾਲਾਨਾ ਜੋੜ ਮੇਲੇ ਦੇ ਸੰਬੰਧ ਵਿੱਚ ਜੁੜੀਆਂ ਹੋਈਆਂ ਸੰਗਤਾਂ, ਸੇਵਾ ਕਰ ਰਹੀਆਂ ਸਭਾ ਸੁਸਾਇਟੀਆਂ, ਉਹਨਾਂ ਦੇ ਉੱਪਰ ਵੀ ਇੱਕ ਵਾਰ ਸਾਨੂੰ ਜ਼ਰੂਰ ਜਿਹੜਾ ਝਾਤ ਪਾਉਣੀ ਚਾਹੀਦੀ ਹੈ ਤੇ ਸੰਗਤਾਂ ਨੂੰ ਵਾਕਫ ਕਰਾਉਣਾ ਚਾਹੀਦਾ ਹੈ ਕਿਵੇਂ ਪਿਆਰ ਦੇ ਨਾਲ ਸੰਗਤਾਂ ਜਿਹੜੀਆਂ ਉਹ ਹਾਜ਼ਰੀਆਂ ਭਰ ਰਹੀਆਂ ਨੇ। ਸੋ ਇਸ ਵਾਸਤੇ ਮੈਂ ਇੱਥੇ ਹੀ ਆਪ ਜੀ ਦੇ ਪਾਸੋਂ ਇਜਾਜ਼ਤ ਮੰਗਦਿਆਂ ਹੋਇਆਂ ਫਤਿਹ ਗਜਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਅਪੀਲ ਕਰਨੀ ਚਾਹੋਗੇ ਜਿਹੜੇ ਮੇਲੇ 'ਚ ਦਰਸ਼ਨ ਕਰਨ ਲਈ?
ਹਾਂ, ਇਹ ਜ਼ਰੂਰੀ ਹੈ ਜੀ, ਜਿੰਨੇ ਵੀ ਨੌਜਵਾਨ ਸਾਡੇ ਵੀਰ ਆ ਰਹੇ ਨੇ ਸਾਲਾਨਾ ਜੋੜ ਮੇਲੇ ਵਿੱਚ, ਸਭ ਤੋਂ ਵਧੀਆ ਗੱਲ ਹੋਵੇ ਕਿ ਅਸੀਂ ਹੁੜਦੰਗਬਾਜ਼ੀ ਨਾ ਕਰੀਏ, ਕਿਉਂਕਿ ਕਈ ਵਾਰ ਅਸੀਂ ਟਰੈਕਟਰਾਂ ਦੇ ਉੱਪਰ ਵੱਡੇ ਵੱਡੇ ਬੇਸ ਲਾਏ ਹੁੰਦੇ, ਕੰਨ ਪਾੜਵੀਂ ਆਵਾਜ਼ ਹੁੰਦੀ ਆ, ਚਾਰ ਚਾਰ ਪੰਜ ਪੰਜ ਨੌਜਵਾਨ ਇੱਕ ਇੱਕ ਮੋਟਰਸਾਈਕਲ ਤੇ ਸਵਾਰ ਹੁੰਦੇ ਆ। ਇਹਦੇ ਨਾਲ ਇੱਕ ਤਾਂ ਕੋਈ ਨਾ ਕੋਈ ਜਿਹੜੀ ਘਟਨਾ ਵਾਪਰਨ ਦਾ ਖਦਸ਼ਾ ਬਣਿਆ ਰਹਿੰਦਾ ਹੈ। ਇਸ ਵਾਸਤੇ ਸਾਨੂੰ ਇਸ ਪਾਸੇ ਤੋਂ ਵੀ ਸੁਚੇਤ ਰਹਿਣਾ ਚਾਹੀਦਾ ਹੈ ਔਰ ਗੁਰੂ ਔਰ ਗੁਰੂ ਦੀ ਸੰਗਤ ਦੇ ਦੇਣਦਾਰ ਨਹੀਂ ਬਣਨਾ ਚਾਹੀਦਾ, ਬਲਕਿ ਅਸੀਂ ਗੁਰੂ ਦੀਆਂ ਸੰਗਤਾਂ ਲੈਣੀਆਂ। ਸਾਨੂੰ ਕਿਸੇ ਪ੍ਰਕਾਰ ਦਾ ਕੋਈ ਹੜਦੰਗਪੁਣਾ ਨਹੀਂ ਕਰਨਾ ਚਾਹੀਦਾ। ਬੜੇ ਅਦਬ ਦੇ ਨਾਲ ਜਿੱਥੇ ਅਸੀਂ ਲੰਗਰਾਂ 'ਚ ਸੇਵਾ ਕਰਦੇ ਹਾਂ, ਚੰਗੀ ਗੱਲ ਹੋਵੇ, ਅਸੀਂ ਸਾਬਤ ਸੂਰਤ ਹੋਈਏ ਔਰ ਖੰਡੇ ਦੀ ਪਾਹੁਲ ਲੈ ਕੇ, ਅੰਮ੍ਰਿਤ ਦੀ ਦਾਤ ਲੈ ਕੇ ਆਪਣੇ ਲੋਕ ਪਰਲੋਕ ਨੂੰ ਸੁਹੇਲਾ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਦੇ ਸਾਲਾਨਾ ਜੋੜ ਮੇਲੇ ਦੇ ਸੰਬੰਧ ਵਿੱਚ ਇੱਥੇ ਦਰਸ਼ਨ ਕਰਨ, ਸੱਚੇ ਪਾਤਸ਼ਾਹ ਬਾਬਾ ਬੁੱਢਾ ਸਾਹਿਬ ਤੋਂ ਆਸ਼ੀਰਵਾਦ ਲੈਣ ਹਾਜ਼ਰ ਹੋਏ ਹਾਂ ਤੇ ਸੰਗਤਾਂ ਨੂੰ ਉਹਨਾਂ ਦੇ ਜੋੜ ਮੇਲੇ ਦੀ ਵਧਾਈ ਵੀ ਦਿੰਦੇ ਹਾਂ। ਪਰਮਾਤਮਾ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਬੁੱਢਾ ਸਾਹਿਬ ਸਰਬੱਤ ਦਾ ਭਲਾ ਕਰੇ, ਸਭ ਤੇ ਮਿਹਰ ਭਰਿਆ ਹੱਥ ਰੱਖੇ ਅਤੇ ਸਭ ਨੂੰ ਲੱਖ ਲੱਖ ਵਧਾਈ ਹੈ ਜੀ।
ਪੂਰਨ ਬ੍ਰਹਮ ਗਿਆਨੀ, ਪੁੱਤਰਾਂ ਦੇ ਦਾਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲੇ ਤੇ ਅੱਜ ਸਾਰਾ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਬਾਹਰੋਂ ਦੇਸ਼ੋਂ ਵਿਦੇਸ਼ੋਂ ਆਈਆਂ ਸੰਗਤਾਂ ਨੂੰ ਜੀ ਆਇਆਂ ਨੂੰ ਆਖਦਾ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਕਰਦਾ।
ਦਾ ਸਲੈਬ ਜਿਹੜਾ ਹੈ ਉਹ ਅੱਜ ਖੁੱਲਿਆ ਔਰ ਸਾਰੇ ਹੀ ਬਾਬਾ ਬੁੱਢਾ ਸਾਹਿਬ ਦੇ ਨਤਮਸਤਕ ਹੋਣ ਵਾਸਤੇ ਇੱਥੇ ਜਿਹੜੇ ਉਹ ਪਹੁੰਚੇ ਆ। ਤੋ ਮੈਂ ਸਮਝਦਾ ਕਿ ਇੱਥੇ ਆ ਕੇ ਕੋਈ ਵੀ ਕਿਸੇ ਕਿਸਮ ਦੀ ਵੀ ਕੋਈ ਆਪਣੀ ਦੁਨਿਆਵੀ ਮੰਗ ਰੱਖਦਾ ਹੈ, ਕੋਈ ਧਾਰਮਿਕ ਰੱਖਦਾ ਹੈ, ਕੋਈ ਮਨੁੱਖ ਜਿਹੜਾ ਹੈ ਉਹ ਰਾਜਨੀਤਿਕ ਕਿਸੇ ਤਰ੍ਹਾਂ ਦੀ ਵੀ ਕਿਸੇ ਮਨੁੱਖ ਨੂੰ ਭੁੱਖ ਹੈ, ਉਹ ਬਾਬਾ ਬੁੱਢਾ ਸਾਹਿਬ ਜੀ ਇਸ ਦਰ ਤੋਂ ਪੂਰੀ ਹੁੰਦੀ ਹੈ। ਸੋ ਦੁਨਿਆਵੀ ਵੀ ਤੇ ਰੂਹਾਨੀਅਤ ਦੀ ਜਿਹੜੀ ਕੋਈ ਵੀ ਕਿਸੇ ਨੂੰ ਤਾਂਘ ਹੈ, ਉਹ ਸਾਰੀਆਂ ਤਾਂਘਾਂ ਇੱਥੋਂ ਪੂਰੀਆਂ ਹੁੰਦੀਆਂ ਨੇ। ਸੋ ਮੈਂ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਉਹ ਵੈਸਟਰਨ ਕਲਚਰ ਤੋਂ ਬਚ ਕੇ ਤੇ ਸਿੱਖੀ ਦੇ ਲੜ ਲੱਗਣ, ਅਨੰਦਪੁਰ ਸਾਹਿਬ ਦੇ ਵਾਸੀ ਬਣਨ ਔਰ ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਕਰੋ ਨਿਵਾਸ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਉਹ ਖਾਲਸੇ ਦਾ ਰੂਪ ਬਣਨ ਔਰ ਕਲਗੀਧਰ ਪਾਤਸ਼ਾਹ ਦਾ ਪੁੱਤਰ ਬਣਨ ਔਰ ਤਾਂ ਹੀ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਾਰੀ ਸੰਗਤ ਨੂੰ ਦੇਸ਼ ਵਿਦੇਸ਼ ਨੂੰ ਵਧਾਈ ਦਿੰਦਾ, ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਰੁਝਾਨ ਦੇਖਿਆ ਜਾਂਦਾ ਜ਼ਿਆਦਾਤਰ ਜਿਹੜੇ ਨੌਜਵਾਨੀ ਹੈ, ਉਹ ਖਾਣ ਪੀਣ ਵਾਲੇ ਜਾਂ ਇਸ ਤਰ੍ਹਾਂ ਮੇਲਿਆਂ ਵਿੱਚ ਖਰੀਦਦਾਰੀ ਕਰਦੀ ਨਜ਼ਰ ਆਉਂਦੀ ਹੈ। ਕੋਈ
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਇਸ ਪਾਵਨ ਦਿਹਾੜੇ ਤੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਤੇ ਜਿਹੜੀਆਂ ਸੰਗਤਾਂ ਇੱਧਰ ਬਾਬਾ ਬੁੱਢਾ ਜੀ ਦੇ ਅਸਥਾਨ ਤੇ ਸਭ ਤੋਂ ਪਹਿਲੀ ਅਪੀਲ ਹੈ ਕਿ ਜਦੋਂ ਆਪਾਂ ਕਿਸੇ ਜੋੜ ਮੇਲੇ ਤੇ ਜਾਂਦੇ ਹਾਂ ਤੇ ਸਧਾਰਨ ਮੇਲੇ ਤੇ ਗੁਰੂ ਕੇ ਜਿਹੜੇ ਆ ਜੋੜ ਮੇਲੇ, ਉਹਦੇ 'ਚ ਬਹੁਤ ਫਰਕ ਹੁੰਦਾ ਹੈ। ਕਹਿੰਦੇ ਕਿ जिनके दिन मनाते हो उनकी बात भी समझा करो। ਸੋ ਜੋ ਇੱਧਰ ਇਤਿਹਾਸ ਆ, ਉਸ ਨੂੰ ਪਹਿਲਾਂ ਸਮਝਣਾ ਚਾਹੀਦਾ। ਗੱਲ ਨੰਬਰ 2, ਜਿਹੜੇ ਨੌਜਵਾਨ ਆਪਣੇ ਮੂੰਹਾਂ ਦੇ ਉੱਤੇ ਨਕਾਬ ਜਿਹੇ ਕਾਲੇ ਚਿੱਟੇ ਜਿਹੇ ਬੰਨ੍ਹ ਕੇ ਆਉਂਦੇ ਆ, ਇਸ ਅਸਥਾਨ ਦੇ ਉੱਤੇ ਰੂਹਾਂ ਤਰਦੀਆਂ ਨੇ, ਭੂਤ ਨਹੀਂ ਤਰਦੇ। ਸੋ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਨਿਮਰਤਾ ਦੇ ਨਾਲ, ਸਿਦਕ ਨਾਲ ਇਸ ਜਿਹੜੀ ਹੈ ਅਸਥਾਨ, ਇਹਦੀ ਇਤਿਹਾਸ ਨੂੰ ਸਮਝ ਕੇ, ਮਰਿਆਦਾ ਨੂੰ ਸਮਝ ਕੇ, ਸਿੱਖੀ ਸਿਧਾਂਤ ਨੂੰ ਸਮਝ ਕੇ, ਕਿਉਂਕਿ ਮੈਂ ਜਾਣਦਾ ਹਾਂ ਕਿ ਨੌਜਵਾਨਾਂ 'ਚ ਬਹੁਤ ਜ਼ਿਆਦਾ ਜੋਸ਼ ਹੈ। ਦਿਸ਼ਾਹੀਨ ਅਸੀਂ ਹੋ ਸਕਦੇ ਹਾਂ, ਪਰ ਜੋਸ਼ ਬਹੁਤ ਜ਼ਿਆਦਾ ਹੈ। ਉਸ ਜੋਸ਼ ਨੂੰ ਹੁਣ ਗੁਰੂ ਚਰਨਾਂ ਦੇ ਵਿੱਚ ਕੇਂਦਰਿਤ ਕਰਕੇ ਤੇ ਸਤਿਗੁਰ ਮੇਰਾ ਤਾਣ ਨਿਤਾਣ, ਉਹ ਨਿਤਾਣਿਆਂ ਦਾ ਤਾਣ ਹੈ, ਜੋ ਮਨੋਰਥ ਲੈ ਕੇ ਅਸੀਂ ਅੱਜ ਆਪਣੇ ਹਿਰਦਿਆਂ ਦੇ ਵਿੱਚ ਤੁਰੇ ਫਿਰਦੇ ਹਾਂ। ਜੇ ਉਹਨਾਂ ਮਨੋਰਥਾਂ ਨੂੰ, ਭਾਵੇਂ ਹੱਕ ਪ੍ਰਾਪਤੀ ਦੀ ਗੱਲ ਹੋਏ ਤੇ ਭਾਵੇਂ ਜਿਹੜੀ ਅਸੀਂ ਗੱਲ ਰੋਜ਼ ਪੜ੍ਹਦੇ ਕਿ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਤੇ ਅਸੀਂ ਉਹਦੀ ਜਿਹੜੀ ਪ੍ਰਾਪਤੀ ਚਾਹੁੰਦੇ ਹਾਂ ਤੇ ਗੁਰੂ ਕੇ ਚਰਨਾਂ ਦੇ ਵਿੱਚੋਂ ਮਿਲੇਗੀ। ਖਾਣਾ ਪੀਣਾ ਇੱਕ ਗੱਲ ਹੈ। ਦੂਜੀ ਗੱਲ, ਜਿਹੜੀ ਲੰਗਰ ਹੁੰਦੇ ਨੇ, ਮੈਂ ਲੰਗਰ ਵਾਲੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਬੜੇ ਸ਼ਰਧਾ ਸਤਿਕਾਰ ਦੇ ਨਾਲ ਤੁਸੀਂ ਲੰਗਰ ਲਾਉਂਦੇ ਹੋ, ਪਰ ਪੀਜ਼ੇ ਬਰਗਰ ਦਾ ਜਿਹੜਾ ਆਪਾਂ ਅੱਜ ਰਿਵਾਜ ਸ਼ੁਰੂ ਕਰ ਲਿਆ ਏ, ਜਿਹੜਾ ਲੰਗਰ ਸੀ ਉਹ ਤਨ ਦੀ ਦਰੁਸਤੀ ਲਈ ਸੀ, ਗੁਰਬਾਣੀ ਦਾ ਨਿਤਨੇਮ, ਕਥਾ, ਕੀਰਤਨ, ਸਿਮਰਨ ਤੇ ਅਭਿਆਸ, ਇਹ ਰੂਹ ਦੀ ਦਰੁਸਤੀ ਦੇ ਲਈ ਸੀ। ਸੋ ਜਿਹੜੇ ਪਦਾਰਥ ਦੇ ਨਾਲ ਤਨ ਦਰੁਸਤ ਨਾ ਹੁੰਦਾ ਹੋਵੇ, ਸਗੋਂ ਤਨ ਦਾ ਬੇੜਾ ਗਰਕ ਹੁੰਦਾ ਹੋਵੇ, ਉਸ ਪਦਾਰਥ ਨੂੰ ਲੰਗਰ ਦੇ ਵਿੱਚ ਸ਼ਾਮਿਲ ਨਹੀਂ ਕਰਨਾ ਚਾਹੀਦਾ, ਕਿਉਂਕਿ ਲੰਗਰ ਸਰੀਰ ਦੀ ਲੋੜ ਦੇ ਲਈ ਸੀ, ਸਰੀਰ ਦੇ ਸਵਾਦ ਦੇ ਲਈ ਨਹੀਂ। ਤੇ ਗੁਰੂ ਨਾਨਕ ਦੇ ਘਰ ਦਾ ਕੰਸੈਪਟ, ਦਾਸ ਨੇ ਇੱਥੇ ਵੀਡੀਓ ਵੀ ਪਾਈ ਹੈ, ਉਹ ਸਾਦਗੀ ਵਾਲਾ ਹੈ, ਨਿਮਰਤਾ ਵਾਲਾ ਹੈ, ਉਹ ਸਿੱਖੀ ਸਿਦਕ ਵਾਲਾ ਹੈ, ਗੁਰੂ ਚਰਨਾਂ ਦੇ ਵਿੱਚ ਆਪਣਾ ਸਿਰ ਨਿਵਾਉਣ ਵਾਲਾ ਹੈ। ਤੋਂ ਸਵਾਦ ਦੇ ਪਿੱਛੇ ਜਿਹੜੇ ਹੈ ਆਪਾਂ ਵੈਸਟਰਨ ਕਲਚਰ ਦੇ ਪਿੱਛੇ, ਮਾਡਰਨਿਜ਼ਮ ਦੇ ਪਿੱਛੇ ਲੱਗ ਕੇ ਤੇ ਆਪਾਂ ਉਸ ਸਦੀਵੀ ਕੰਸੈਪਟ ਨੂੰ ਤਿਆਗੀਏ ਨਾ, ਕਿਉਂਕਿ ਜੇ ਬਾਕੀਆਂ ਵਰਗੇ ਹੋ ਗਏ, Khalsa was not created to fit in, the Khalsa was created to stand out. ਕਿ ਖਾਲਸੇ ਨੂੰ ਇਸ ਕਰਕੇ ਮਹਾਰਾਜ ਨੇ ਪ੍ਰਗਟ ਨਹੀਂ ਸੀ ਕੀਤਾ ਕਿ ਦੁਨੀਆ 'ਚ ਰਲ ਜਾਵੇ, ਖਾਲਸੇ ਨੂੰ ਇਸ ਕਰਕੇ ਪ੍ਰਗਟ ਕੀਤਾ ਸੀ ਕਿ ਇਹ ਦੁਨੀਆ ਨੂੰ ਲੀਡ ਕਰੇ। ਸੋ ਜਿਹੜਾ ਸਾਡਾ ਕੰਸੈਪਟ ਹੈ, ਦੁਨੀਆ ਨੂੰ ਲੀਡ ਕਰ ਸਕਦਾ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਇਸ ਗੱਲ ਦੇ ਜਿਹੜੇ ਗਵਾਹੀ ਭਰਦਾ। ਮੈਂ ਨੌਜਵਾਨਾਂ ਨੂੰ ਬੇਨਤੀ ਕਰੂੰਗਾ ਕਿ ਦੋ ਚੀਜ਼ਾਂ ਤੋਂ ਥਿੜਕਦੇ ਜਾ ਰਹੇ ਹਾਂ ਤੇ ਦੋ ਚੀਜ਼ਾਂ ਆਪਣੇ ਜੀਵਨ ਦੇ ਵਿੱਚ ਪੂਰੀਆਂ ਕਰੀਏ। ਇੱਕ ਹੈ ਗੁਰਬਾਣੀ ਗੁਰਮਤਿ ਤੇ ਦੂਜੀ ਹੈ ਇਤਿਹਾਸ। ਜਦੋਂ ਦੋਹੇ ਚੀਜ਼ਾਂ ਨਾਲ ਆਪਾਂ ਲੈਸ ਹੋਵਾਂਗੇ ਤੇ ਸਾਡੇ ਮੂੰਹ ਤੇ ਜਿਹੜੇ ਨਕਾਬ ਨਹੀਂ ਹੋਣਗੇ ਕਾਲੇ ਚਿੱਟੇ, ਸਾਡੇ ਡੈਕਾਂ ਦੇ ਉੱਤੇ ਗੰਦੇ ਗੀਤ ਨਹੀਂ ਹੋਣਗੇ, ਸਾਡੇ ਜ਼ਬਾਨਾਂ ਤੇ ਹੋਏਗੀ ਗੁਰਬਾਣੀ, ਸਿਰਾਂ ਤੇ ਹੋਏਗੀ ਦਸਤਾਰ ਤੇ ਚਿਹਰਿਆਂ ਤੇ ਹੋਏਗੀ ਦਾੜ੍ਹੀ ਤੇ ਕੇਸ, ਤੇ ਪੰਜਾਂ ਕਕਾਰਾਂ ਦੇ ਆਪਾਂ ਧਾਰਨੀ ਹੋਵਾਂਗੇ। ਮਨ ਦੇ ਵਿੱਚ ਜਿਹੜੀ ਹੈ ਗੁਰਬਾਣੀ ਦਾ ਪ੍ਰਕਾਸ਼, ਤਨ ਦੇ ਉੱਤੇ ਜਿਹੜਾ ਹੈ ਉਹ ਪੰਜਾਂ ਕਕਾਰਾਂ ਦੇ ਜਿਹੜਾ ਪ੍ਰਕਾਸ਼ ਕਰਕੇ ਰੱਖੀਏ। ਇਸ ਘਰ ਦਾ ਜੋ ਸਿਧਾਂਤ ਹੈ ਉਹਨੂੰ ਮੰਨ ਕੇ ਜੇ ਆਪਾਂ ਚੱਲਾਂਗੇ ਤੇ ਜੋੜ ਮੇਲੇ ਜਿਹੜੇ ਆ ਤਾਂ ਮਨਾਏ ਜਿਹੜੇ ਸਫਲ ਹੈ।
ਸੋ ਸਿੰਘ ਸਾਹਿਬ,
ਪਹਿਲੇ ਜੀ ਹੈੱਡ ਗ੍ਰੰਥੀ ਸਨ। ਜਿਹੜਾ ਗ੍ਰੰਥੀ ਹੁੰਦਾ ਗੁਰੂ ਕਾ ਵਜ਼ੀਰ ਹੁੰਦਾ ਆ, ਤੇ ਗੁਰੂ ਕੇ ਵਜ਼ੀਰ ਨੇ ਗੁਰੂ ਕਾ ਉਪਦੇਸ਼ ਸੰਗਤਾਂ ਤੱਕ ਪਹੁੰਚਾਉਣਾ ਆ। ਅਕਾਲ ਪੁਰਖ ਦੀ ਪ੍ਰਾਪਤੀ ਦੇ ਲਈ ਗੁਰੂ ਦੀ ਪ੍ਰਾਪਤੀ ਹੋਣੀ ਜ਼ਰੂਰੀ ਹੈ, ਤੇ ਗੁਰੂ ਦੀ ਪ੍ਰਾਪਤੀ ਕਰਨੀ ਕਿ ਗੁਰੂ ਕਾ ਵਜ਼ੀਰ ਜਿਹੜਾ ਹੈ ਉਹ ਸੁਣਾਉਂਦਾ। ਤਾਂ ਸਭ ਤੋਂ ਪਹਿਲਾਂ ਜਿਹੜਾ ਆ ਇਹ ਬਹੁਤ ਹੀ ਇੱਕ ਮਹਿੰਗਾ ਰੁਤਬਾ ਉਹ ਧੰਨ ਧੰਨ ਬਾਬਾ ਬੁੱਢਾ ਜੀ ਨੂੰ ਜਿਹੜਾ ਹੈ ਉਹ ਪ੍ਰਾਪਤ ਹੋਇਆ, ਤੇ ਉਹਨਾਂ ਨੇ ਅਣਥੱਕ ਜਿਹੜਾ ਇਹ ਪ੍ਰਚਾਰ ਕੀਤਾ, ਦਿਨ ਰਾਤ ਉਹਨਾਂ ਨੇ ਪ੍ਰਚਾਰ ਕੀਤਾ, ਗੁਰੂ ਕੀ ਸੰਗਤਾਂ ਨੂੰ ਗੁਰੂ ਕੇ ਲੜ ਲਾਇਆ। ਗੁਰੂ ਨੇ ਅਕਾਲ ਪੁਰਖ ਦੇ ਜਿਹੜੀ ਆ ਪ੍ਰਾਪਤੀ ਦੇ ਵਿੱਚ ਸਾਡੇ ਅੰਗ ਸੰਗ ਸਹਾਈ ਹੋਣਾ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੇ ਮਿਲੇ। ਤੋਂ ਇਧਰੋਂ ਪੁੱਤ ਦੀ ਦਾਤ, ਇਧਰੋਂ ਦੁੱਧ ਦੀ ਦਾਤ, ਮੈਂ ਸਮਝਦਾ ਕਿ ਦੇਦਾ ਦੇ ਲਹਿੰਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਸਾਡੇ ਵਰਗੇ ਨਿਮਾਣੇ ਸਿੱਖ ਇੱਧਰ ਆਉਂਦੇ ਨੇ, ਆਪਣੀਆਂ ਝੋਲੀਆਂ ਅੱਡਦੇ ਨੇ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤਰਸ ਕਰਦੇ ਨੇ, ਝੋਲੀਆਂ ਜਿਹੜੀਆਂ ਭਰ ਦਿੰਦੇ ਨੇ। ਇਹ ਗੁਰੂ ਘਰ ਦਾ ਸਿਧਾਂਤ ਹੈ। ਜੇ ਨਿਮਰਤਾ ਦੇ ਨਾਲ ਆਵਾਂਗੇ, ਵਾਪਸ ਉਹੀ ਗੱਲ ਆਉਂਦੀ ਹੈ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਸੱਚੇ ਪਾਤਸ਼ਾਹ, ਉਹਨਾਂ ਦਾ ਜਦੋਂ ਪ੍ਰਕਾਸ਼ ਹੋਇਆ, ਉਦੋਂ ਨਿਮਰਤਾ ਦਾ ਸਿਧਾਂਤ ਵਰਤਾਉਣ ਦੇ ਲਈ ਹੀ ਜਿਹੜੀ ਆਪਾਂ ਅੱਜ ਸਾਖੀ ਜਿਹੜੀ ਸਰਵਣ ਕਰਦੇ ਆਂ ਕਿ ਮਾਤਾ ਗੰਗਾ ਜੀ ਚੱਲ ਕੇ ਆਏ ਨੇ ਪ੍ਰਸਾਦੇ ਗੰਢੇ ਲੈ ਕੇ। ਸੋ ਇਸ ਕਰਕੇ ਜੇ ਇਸ ਦਰ ਦੇ ਉੱਤੇ ਆਪਾਂ ਗੀਤ ਲਾ ਕੇ ਆਵਾਂਗੇ, ਜੇ ਇਸ ਦਰ ਤੇ ਆਪਾਂ ਨਕਾਬ ਪਾ ਕੇ ਆਵਾਂਗੇ, ਗੁਰੂ ਮਹਾਰਾਜ ਝੋਲੀਆਂ ਨਹੀਂ ਭਰਨਗੇ, ਸਾਨੂੰ ਸਬਕ ਸਿਖਾਉਣਗੇ। ਪਰ ਜੇ ਆਪਾਂ ਨਿਮਰਤਾ ਦੇ ਨਾਲ ਆਵਾਂਗੇ, ਸਾਦਗੀ ਨਾਲ ਆਵਾਂਗੇ, ਸਿਰ ਝੁਕਾ ਕੇ ਆਵਾਂਗੇ ਤੇ ਹਿਰਦੇ ਦੇ ਵਿੱਚ ਗੁਰਬਾਣੀ ਦਾ ਪ੍ਰਕਾਸ਼ ਕਰਕੇ ਜਾਵਾਂਗੇ, ਫਿਰ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ ਵਾਲਾ ਜਿਹੜਾ ਇਹ ਬਿਰਤਾਂਤ, ਜੇ ਉਹ ਜਿਹੜਾ ਸੰਕਲਪ ਆ ਉਹ ਸਾਡੇ ਤੇ ਵਰਤੇਗਾ। ਸੋ ਇਸ ਕਰਕੇ ਗੁਰੂ ਘਰ ਦੀ ਮਰਿਆਦਾ ਨੂੰ ਤੇ ਜੋ ਸਾਡਾ ਇਤਿਹਾਸ ਹੈ ਉਹਨੂੰ ਅਪਣਾ ਕੇ ਤੇ ਆਪਾਂ ਆਪਣੀਆਂ ਵੀ ਝੋਲੀਆਂ ਭਰਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜੀ
ਜਥੇਦਾਰ ਕਸ਼ਮੀਰ ਸਿੰਘ ਜੀ ਗੰਡੀਵਿੰਡ, ਸਾਬਕਾ ਮੈਂਬਰ ਸ਼੍ਰੋਮਣੀ ਕਮੇਟੀ, ਉਹਨਾਂ ਦਾ ਬੇਟਾ ਸੁਖਰਾਜ ਸਿੰਘ ਕਾਲਾ ਗੰਡੀਵਿੰਡ ਬੋਲ।
ਬਾਬਾ ਜੀ, ਅੱਜ ਸਾਲਾਨਾ ਜੋੜ ਮੇਲਾ ਬਾਬਾ ਬੁੱਢਾ ਸਾਹਿਬ ਜੀ ਦੇ, ਸੰਗਤਾਂ ਨਤਮਸਤਕ ਹੋਣ ਆ ਰਹੀਆਂ ਦੂਰੋਂ ਦੂਰੋਂ, ਕੀ ਕਹਿਣਾ ਚਾਹੁੰਦੇ ਜੀ ਸੰਗਤਾਂ ਨੂੰ?
ਸਭ ਤੋਂ ਪਹਿਲਾਂ ਜੀ ਇਹ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਤੇ ਆਈਆਂ ਸੰਗਤਾਂ ਨੂੰ ਬਹੁਤ ਹੀ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਕਹਿਣਾ ਵਾਂ ਅਤੇ ਬਾਬਾ ਜੀ ਦੇ ਜੋੜ ਮੇਲੇ ਦੀਆਂ ਸਾਰੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਸਾਡੇ ਪਰਿਵਾਰ ਵੱਲੋਂ, ਇਲਾਕੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਵਾਂ।
ਬਾਬਾ ਜੀ, ਅਕਸਰ ਹੀ ਦੇਖਿਆ ਜਾਂਦਾ ਕਿ ਸਾਲਾਨਾ ਜੋੜ ਮੇਲਿਆਂ ਦੇ ਵਿੱਚ ਨੌਜਵਾਨਾਂ ਵੱਲੋਂ ਉੱਚੀ ਆਵਾਜ਼ 'ਚ ਟਰੈਕਟਰ ਲਗਾਏ ਜਾਂਦੇ, ਹੁੜਦੰਗ ਜਿਹਨੂੰ ਕਹਿੰਦੇ ਕੀਤਾ ਜਾਂਦਾ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਉਹਨਾਂ ਨੂੰ ਇਹੀ ਸੰਦੇਸ਼ ਹੈ ਜੀ, ਇਹ ਬਾਬਾ ਬੁੱਢਾ ਸਾਹਿਬ ਜੀ ਦਾ ਸਥਾਨ ਆ, ਇੱਥੇ ਆਪਾਂ ਬਹੁਤ ਹੀ ਨੀਵੇਂ ਨਿਮਰਤਾ ਦੇ ਨਾਲ ਆਉਣਾ ਵਾ, ਨਾ ਕਿ ਵਿਖਾਵੇ ਦੇ ਨਾਲ, ਹੁੱਲੜਬਾਜ਼ੀ ਦੇ ਨਾਲ, ਨਾ ਹਥਿਆਰ ਲੈ ਕੇ, ਨਾ ਕੋਈ ਨਸ਼ਾ ਕਰਕੇ ਆਉਣਾ ਵਾ। ਅਤੇ ਉਹਨਾਂ ਨੌਜਵਾਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਬੜੇ ਵਧੀਆ ਤਰੀਕੇ ਨਾਲ ਪੇਸ਼ ਆਓ, ਗੁਰੂ ਘਰ ਵਿੱਚ ਨਤਮਸਤਕ ਹੋ ਅਤੇ ਬਾਬਾ ਬੁੱਢਾ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਂ ਜੇ ਤੁਹਾਡਾ? ਅੱਜ ਸੰਗਤਾਂ ਇੱਥੇ ਬਾਬਾ ਬੁੱਢਾ ਸਾਹਿਬ ਜੀ ਦੇ ਪਵਿੱਤਰ ਸਥਾਨ ਤੇ ਨਤਮਸਤਕ ਹੋਣ ਆਉਂਦੀਆਂ ਨੇ, ਕੀ ਕਹਿਣਾ ਚਾਹੁੰਦੇ ਜੀ ਸੰਗਤਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੇ ਧੂਮਧਾਮ ਨਾਲ ਮਨਾਏ ਜਾ ਰਹੇ ਹਨ। ਅੱਜ ਜਿਹੜਾ ਨਗਰ ਕੀਰਤਨ ਬਾਬਾ ਬੁੱਢਾ ਜੀ ਦੇ ਜੋੜ ਮੇਲੇ ਸੰਬੰਧ ਵਿੱਚ ਆਰੰਭ ਹੋਇਆ ਤੇ ਲੱਖਾਂ ਦੀ ਤਾਦਾਦ ਇੱਥੇ ਸੰਗਤਾਂ ਹਾਜ਼ਰੀਆਂ ਭਰ ਕੇ, ਸੇਵਾ ਕਰਕੇ ਜਿਹੜਾ ਉਹ ਆਪਣਾ ਜੀਵਨ ਸਫਲ ਕਰ ਰਹੀਆਂ ਹਨ। ਪਾਵਨ ਅਸਥਾਨ ਬੀੜ ਬਾਬਾ ਬੁੱਢਾ ਸਾਹਿਬ ਜੀ ਵਿਖੇ ਸੰਪਰਦਾਇ ਕਾਰ ਸੇਵਾ ਭੂਰੀ ਵਾਲੇ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਵੀ ਇਸ ਸਥਾਨ ਤੇ ਜੋ ਕਾਰ ਸੇਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਹੀਆਂ ਹਨ ਅਤੇ ਸਰਬੱਤ ਸੰਗਤਾਂ ਨੂੰ ਬੇਨਤੀ ਹੈ ਵੀ ਪਾਵਨ ਅਸਥਾਨ ਬੀੜ ਬਾਬਾ ਬੁੱਢਾ ਸਾਹਿਬ ਜੀ ਆ ਕੇ ਨਤਮਸਤਕ ਹੋ ਕੇ ਸੇਵਾ ਕਰਕੇ ਜਿਹੜਾ ਆਪਣਾ ਜੀਵਨ ਸਫਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝਬਾਲ ਤੋਂ ਸਰਬਜੀਤ ਸਿੰਘ। ਆਪਣਾ ਅੱਜ ਸਾਲਾਨਾ ਜੋੜ ਮੇਲਾ ਆ। ਇਤਿਹਾਸਕ ਗੁਰਦੁਆਰਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪਹਿਲੇ ਹੈੱਡ ਗ੍ਰੰਥੀ ਆ ਤੇ ਪੁੱਤਰਾਂ ਦੇ ਦਾਨੀ ਆ। ਬਾਬਾ ਬੁੱਢਾ ਸਾਹਿਬ ਬਹੁਤ ਵੱਡੀ ਸ਼ਖਸੀਅਤ ਆ। ਇਹ ਅੱਜ ਦਾ ਜਿਹੜਾ ਮੇਲਾ, ਇਹਦੇ ਬਾਰੇ ਬਸ ਇਹੋ ਹੀ ਕਹਿਣਾ ਆ ਕਿ ਇੱਥੇ ਮਾਤਾ ਗੰਗਾ ਜੀ ਜਿਹੜੇ ਚੱਲ ਕੇ ਆਏ ਸੀ ਤੇ ਜਿਨ੍ਹਾਂ ਨੂੰ ਪੁੱਤਰ ਦਾ ਵਰ ਮਿਲਿਆ ਸੀ, ਜਿਹੜੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਿਨ੍ਹਾਂ ਨੇ ਜਨਮ ਲਿਆ ਸੀ, ਤੇ ਇਹ ਉਹਦੇ ਸਬੰਧ ਵਿੱਚ ਅੱਜ ਸਾਲਾਨਾ ਜੋੜ ਮੇਲਾ ਜਿਹੜਾ ਸੰਗਤਾਂ ਮਨਾ ਰਹੀਆਂ ਨੇ ਬੜੀ ਵੱਡੀ ਗਿਣਤੀ 'ਚ, ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦੇਸ਼ਾਂ ਵਿਦੇਸ਼ਾਂ ਤੇ ਇੱਧਰ ਦੀ ਸੰਗਤ ਨੂੰ। ਧੰਨਵਾਦ।